ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi Tv U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ। ਸੋ ਨਾਲ ਜੋੜਦੇ ਹਾਂ ਮਿੰਟੂ ਜੀ ਨੂੰ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਜੇਕਰ ਆਪਾਂ ਲਈਏ ਤਾਂ ਉਸ ਦੇ ਵਿੱਚ ਜਿੱਥੇ ਕੱਲ੍ਹ ਦੀ ਸ਼ਾਮ ਇੱਕ ਜਸ਼ਨ ਭਰ ਭਰੀ ਸੀ ਤੇ ਉੱਥੇ ਹੀ ਅੱਜ ਦੀ ਸ਼ਾਮ ਬਿਲਕੁਲ ਮਾਤਮ ਦੇ ਵਿੱਚ ਬਦਲ ਗਈ ਹੈ, ਇੱਕੋ ਘਟਨਾ ਦੇ ਨਾਲ ਜੁੜੀ ਹੋਈ। ਕਹਿੰਦੇ ਕੱਲ੍ਹ ਆਰ ਸੀ ਬੀ ਨੇ ਅਠਾਰਾਂ ਸਾਲ ਦੇ ਬਾਅਦ ਕੱਪ ਜਿੱਤਿਆ, ਆਈ ਪੀ ਐਲ ਦਾ ਟਾਈਟਲ ਜਿੱਤਿਆ ਤੇ ਅੱਜ ਜਸ਼ਨ ਦੇ ਨਾਲ ਪਰੇਡ ਹੋਣੀ ਸੀ ਬੈਂਗਲੁਰੂ ਦੀ ਟੀਮ ਦੇ ਵੱਲੋਂ ਤੇ ਉਸ ਪਰੇਡ ਦੇ ਵਿੱਚ ਸਟੈਂਪੇਡ ਹੋਈ ਹੈ, ਭਗਦੜ ਮਚੀ ਹੈ। ਤੇ ਹੁਣ ਤੱਕ ਕੀ ਰਿਪੋਰਟਾਂ ਨੇ ਜੀ, ਇਹ ਭਗਦੜ ਮਚਣ ਦਾ ਕਾਰਨ ਕੀ ਹੈ ਤੇ ਹੁਣ ਤੱਕ ਕੋਈ ਨੁਕਸਾਨ ਦਰਜ ਕੀਤਾ ਗਿਆ ਹੈ ਜਾਂ ਫਿਰ ਬਚਾਅ ਹੈ ਜੀ?
ਦੇਖੋ ਗੁਰਪ੍ਰੀਤ ਜੀ, ਅਨਫੋਰਚੂਨੇਟਲੀ ਨੁਕਸਾਨ ਤੇ ਹੋਇਆ, ਨੁਕਸਾਨ ਹੋ ਗਿਆ।
ਜੀ।
ਮੁੱਢਲੇ ਤੌਰ ਤੇ ਜੇ ਆਪਾਂ ਦੇਖੀਏ ਤੇ ਮੌਤਾਂ ਦੀ ਗਿਣਤੀ ਜਿਹੜੀ ਹੈ ਇਸ ਵੇਲੇ ਜੋ ਰਿਪੋਰਟ ਹੋ ਰਹੀ ਹੈ, ਦੇਖੋ ਇਸ ਤਰ੍ਹਾਂ ਦੀ ਜਿਹੜੀ ਘਟਨਾ ਹੁੰਦੀ ਆ ਉਹਦੇ ਵਿੱਚ ਆਪਾਂ ਕੋਈ ਵੀ ਗੱਲ ਜਿਹੜੀ ਹੈ ਨਾ ਉਹਨੂੰ ਲਾਸਟ ਨਹੀਂ ਮੰਨ ਸਕਦੇ ਕਿ ਖਾਸ ਤੌਰ ਤੇ ਜਿਹੜੀ ਕੈਜੁਅਲਟੀ ਹੋਈ ਹੈ ਜੀ ਜਾਂ ਨੁਕਸਾਨ ਜਾਨੀ ਹੁੰਦਾ ਤਾਂ ਕਿ ਇੰਨਾ ਹੀ ਹੋਏਗਾ, ਹੋ ਸਕਦਾ ਅੰਕੜਾ ਜਿਹੜਾ ਵੱਧ ਘੱਟ ਜਾਵੇ। ਸੋ ਇਸ ਕਰਕੇ ਇੰਤਜ਼ਾਰ ਰਹੇਗਾ ਕਿ ਅਫੀਸ਼ੀਅਲ ਅੰਕੜੇ ਕੀ ਆਉਂਦੇ ਆ ਜਾਨੀ ਨੁਕਸਾਨ ਦੇ। ਲਿਹਾਜ਼ਾ ਇਸ ਵੇਲੇ ਜਿਹੜੀ ਰਿਪੋਰਟ ਆ, ਮੀਡੀਆ ਰਿਪੋਰਟ, ਉਹ ਲਗਭਗ ਦਰਜਨ ਦੇ ਕਰੀਬ ਮੌਤਾਂ ਦੀ ਇਸ ਵੇਲੇ ਗੱਲ ਕਰਦੀ ਆ। ਜਿੰਨੀ ਵੀ ਮੀਡੀਆ ਦੀ ਰਿਪੋਰਟਿੰਗ ਆ, ਯਾਨੀ ਦਰਜਨ ਭਰ ਲੋਕ ਮਰ ਗਏ ਨੇ। ਤੋ ਅਪਡੇਟ ਹੋ ਰਹੀ ਹੈ NEWS, ਕਿਉਂਕਿ ਹੁਣੇ ਹੀ ਇਸ ਤਰ੍ਹਾਂ ਦੀ ਖਬਰ ਬ੍ਰੇਕ ਹੁੰਦੀ ਆ ਤਾਂ ਸਾਰੇ ਦੇਸ਼ ਦੇ ਵਿੱਚ ਇੱਕ ਸੋਗਮਈ ਮਾਹੌਲ ਜਿਹੜਾ ਉਤਪੰਨ ਹੋ ਜਾਂਦਾ, ਕਿਉਂਕਿ ਤੁਸੀਂ ਬੜੇ ਸਹੀ ਸ਼ਬਦਾਂ ਦੀ ਚੋਣ ਕੀਤੀ ਆ ਕਿ ਕੱਲ ਇਸ ਵੇਲੇ ਜਸ਼ਨ ਸੀ, ਆਰ ਸੀ ਬੀ ਬੰਗਲੁਰੂ ਜਿੱਤੀ ਆ, ਬਹੁਤ ਖੁਸ਼ੀ ਦਾ ਮਾਹੌਲ ਸੀ ਕਰਨਾਟਕ 'ਚ। ਹੁਣ ਉੱਥੇ ਭਾਜੜ ਪੈ ਗਈ ਤਾਂ ਆਹ ਸਾਰਾ ਕੁਝ ਹੋਇਆ। ਅੱਛਾ, ਕਾਰਨ ਜਿਹੜੇ ਮੁੱਢਲੇ ਤੌਰ ਤੇ ਮੈਂ ਵੇਖ ਰਿਹਾ ਵਾਂ, ਵੱਖ-ਵੱਖ ਮੀਡੀਆ ਰਿਪੋਰਟਾਂ ਮੈਂ ਦੇਖੀਆਂ ਨੇ ਜੀ, ਤਾਂ ਉਹਦੇ 'ਚ ਇੱਕ ਗੱਲ ਕਾਮਨ ਹੈ ਕਿ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਟੀਮ ਬੁਲਾਈ ਸੀਗੀ। ਇਹਦਾ ਮਤਲਬ ਇਹ ਆ ਕਿ ਵਿਧਾਨ ਸਭਾ ਦੇ ਵਿੱਚ ਟੀਮ ਬੁਲਾਈ ਆ ਤਾਂ ਮਤਲਬ ਕਿ ਸਿਆਸੀ, ਫਿਰ ਉਹੀ ਗੱਲ ਕਿ ਹਰੇਕ ਗੱਲ ਦਾ ਸਿਆਸੀਕਰਨ ਕਰ ਦੇਣਾ ਇਸ ਦੇਸ਼ ਦੀ ਇੱਕ ਬੜੀ ਮੰਦੀ ਰਵਾਇਤ ਬਣ ਗਈ ਆ, ਚਾਹੇ ਉਹ ਮਿਲਟਰੀ ਦੇ ਆਪਰੇਸ਼ਨ ਹੋਣ, ਚਾਹੇ ਸਪੋਰਟਸ ਹੋਵੇ, ਇੱਥੇ ਸਿਆਸੀਕਰਨ ਜਿਹੜਾ ਹੋ ਰਿਹਾ ਨਾ, ਇਹ ਬਹੁਤ ਗਲਤ ਪਿਰਤ ਆ। ਅੱਛਾ, ਜਦੋਂ ਮਤਲਬ ਇਸ ਤਰ੍ਹਾਂ ਦੀ ਖਬਰ ਹੁੰਦੀ ਆ ਕਿ ਵਿਧਾਨ ਸਭਾ 'ਚ ਪਲੇਅਰ ਪਹੁੰਚਿਆ, ਉੱਥੇ ਵੀ ਬਹੁਤ ਜ਼ਿਆਦਾ ਰਸ਼ ਹੋ ਗਿਆ, ਚਲੋ ਉੱਥੇ ਤੇ ਕਿਸੇ ਤਰੀਕੇ ਨਾਲ ਕੰਟਰੋਲ ਹੋ ਗਿਆ, ਪਰ ਜਿਹੜਾ ਚਿੰਨਾ ਸਵਾਮੀ ਸਟੇਡੀਅਮ ਹੈ, ਤੁਹਾਨੂੰ ਯਾਦ ਹੋਏਗਾ ਕਿ ਇਹ ਉਹੀ ਸਟੇਡੀਅਮ ਹੈ ਜਿਹਦੇ ਵਿੱਚ ਆਈ ਪੀ ਐਲ ਦੇ ਜਾਂ ਇੰਟਰਨੈਸ਼ਨਲ ਮੈਚ ਹੁੰਦੇ ਆ। ਬੜਾ ਪੁਰਾਣਾ ਸਟੇਡੀਅਮ ਹੈ, ਚਿੰਨਾ ਸਵਾਮੀ ਸਟੇਡੀਅਮ ਹੈ ਜਿਹੜਾ।
ਉਹਦੇ ਬਾਹਰ ਭੀੜ ਜੁਟ ਗਈ। ਹੁਣ ਕਈ ਵਾਰ ਕੀ ਹੁੰਦਾ ਕਿ ਜਿਵੇਂ ਤੁਸੀਂ ਕਿਹਾ ਕਿ ਪਰੇਡ ਕੱਢੀ ਜਾਣੀ ਸੀਗੀ, ਸ਼ਾਇਦ ਹੋ ਸਕਦਾ ਹੈ ਇਹ ਗੱਲ ਸਹੀ ਵੀ ਹੋਵੇ, ਹੋ ਸਕਦਾ ਇਹ ਗੱਲ ਜਿਹੜੀ ਹੈ ਲੋਕਾਂ 'ਚ ਫੈਲ ਗਈ ਹੋਵੇ ਕਿ ਪਲੇਅਰ ਪਰੇਡ ਦੇ ਵਿੱਚ ਆਉਣਗੇ ਜੀ, ਵਿਰਾਟ ਕੋਹਲੀ ਨੂੰ ਵੇਖਾਂਗੇ, ਆਪਣੇ ਮਨ ਭਾਉਂਦੇ ਫਲਾਣੇ ਸਿਤਾਰੇ ਨੂੰ ਦੇਖਾਂਗੇ। ਹੁਣ ਬੰਗਲੁਰੂ ਸ਼ਹਿਰ ਵੈਸੇ ਵੀ ਬਹੁਤ ਵੱਡਾ ਹੈ ਤੇ ਦੱਸਦੇ ਆ ਕਿ ਉੱਥੇ ਜਿਹੜੀ ਤਾਦਾਦ ਆ ਉਹ ਮੁੱਖ ਮੰਤਰੀ ਦਾ ਅਫੀਸ਼ੀਅਲ ਬਿਆਨ ਤੇ ਕਹਿੰਦਾ ਕਿ ਤਿੰਨ ਲੱਖ ਬੰਦਾ ਜਮ੍ਹਾਂ ਹੋ ਗਿਆ ਜੀ, ਬਹੁਤ ਵੱਡੀ ਗਿਣਤੀ ਹੈ। ਖੁਦ ਜਿਹੜੇ ਸਿੱਧਾਰਮਈਆ ਮੁੱਖ ਮੰਤਰੀ ਨੇ ਉਹ ਇਸ ਗੱਲ ਨੂੰ ਤਸਲੀਮ ਕਰ ਰਹੇ ਆ ਕਿ ਇੰਨੀ ਵੱਡੀ ਭੀੜ ਉੱਥੇ ਜਮ੍ਹਾਂ ਹੋ ਗਈ, ਸਾਡੇ ਕੋਲ ਤਿਆਰੀਆਂ ਹੀ ਨਹੀਂ ਸਨ, ਮਤਲਬ ਕਿ ਅਸੀਂ ਇੰਨੀ ਭੀੜ ਨੂੰ ਕੰਟਰੋਲ ਕਰਨ ਵਾਸਤੇ ਤਿਆਰ ਹੀ ਨਹੀਂ ਸਾਂ, ਲਿਹਾਜ਼ਾ ਇਹ ਘਟਨਾ ਵਾਪਰ ਗਈ ਆ। ਭਾਜਪਾ ਨੇ ਇਸ ਤੇ ਤਿੱਖਾ ਪ੍ਰਤੀਕਰਮ ਵੀ ਦਿੱਤਾ ਤੇ ਇਸ ਨੂੰ ਜੋੜਿਆ ਕਿ ਜੋ ਤੁਹਾਡੀ ਲਲਕ ਸੀ ਮਾਈਲੇਜ ਲੈਣ ਦੀ ਉਹੀ ਲੈ ਬੈਠੀ ਆ। ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਦੁੱਖ ਜਤਾਇਆ ਹੈ। ਇਸ ਵੇਲੇ ਖੜਗੇ ਸਾਹਿਬ ਦਾ ਬਿਆਨ, ਰਾਹੁਲ ਗਾਂਧੀ ਦਾ ਬਿਆਨ, ਮਤਲਬ ਕਿ ਜੇ ਤੁਸੀਂ ਦੇਖੋਗੇ ਤਾਂ ਬਹੁਤ ਵੱਡੀਆਂ ਸਟੇਟਮੈਂਟ ਆ ਰਹੀਆਂ। ਪਰ ਇੱਕ ਵੱਡੀ ਸਟੇਟਮੈਂਟ ਹੈ ਸਾਬਕਾ ਕ੍ਰਿਕਟਰ ਮਦਨ ਲਾਲ ਦੀ, ਉਹਦੇ ਤੇ ਗੌਰ ਕਰੋ। ਉਹ ਕਹਿੰਦੇ ਆ ਕਿ ਇਸ ਘਟਨਾ ਨੂੰ ਤੇ ਲੋਕ ਵਿਰਾਟ ਕੋਹਲੀ ਨੂੰ ਕਦੇ ਨਹੀਂ ਭੁੱਲਣਗੇ ਕਿ ਜਦ ਲੋਕ ਬਾਹਰ ਮਰ ਰਹੇ ਸੀ ਤਾਂ ਅੰਦਰ ਜਸ਼ਨ ਮਨਾਇਆ ਜਾ ਰਿਹਾ ਸੀਗਾ। ਇਹ ਗੱਲ ਕਾਬਲੇ ਗੌਰ ਆ। ਤੇ ਦੂਜੀ ਗੱਲ ਕਿ ਇਹਦੇ ਚ ਮੁੱਢਲੇ ਤੌਰ ਤੇ ਕਿਤੇ ਨਾ ਕਿਤੇ ਇਹ ਗੱਲ ਤੇ ਸਾਹਮਣੇ ਆ ਹੀ ਰਹੀ ਆ ਪ੍ਰਤੱਖ ਰੂਪ ਦੇ ਵਿੱਚ ਗੁਰਪ੍ਰੀਤ ਜੀ, ਕਿ ਅਸਲ ਦੇ ਵਿੱਚ ਇਹ ਜਿਹੜਾ ਹੋਇਆ ਨੁਕਸਾਨ, ਜਾਨੀ ਨੁਕਸਾਨ ਹੋਇਆ, ਇਹਦੇ ਚ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਲਾਪਰਵਾਹੀ ਤੇ ਰਹੀ ਆ।
ਜੀ
ਉਹ ਤੇ ਆਫੀਸ਼ੀਅਲੀ ਇਹਨਾਂ ਦੇ ਮੁੱਖ ਮੰਤਰੀ ਆ ਜਿਹੜੇ ਕਰਨਾਟਕ ਦੇ, ਉਹੀ ਮੰਨੀ ਜਾ ਰਹੇ ਆ। ਪਰ ਮੈਨੂੰ ਇਉਂ ਲੱਗਦਾ ਹੈ ਕਿ ਇਹਨਾਂ ਨੇ ਬਹੁਤ ਕਾਹਲੀ ਕੀਤੀ, ਕਿਉਂਕਿ ਰਾਤ ਹੀ ਟੀਮ ਜਿੱਤੀ, ਸਵੇਰ ਨੂੰ ਮਤਲਬ ਕਿ ਉਹਨਾਂ ਨੂੰ ਬੰਗਲੁਰੂ ਸੱਦ ਕੇ ਇਸ ਤਰ੍ਹਾਂ ਪਰੇਡ ਕਰਵਾਉਣੀ ਜਾਂ ਵਿਧਾਨ ਸਭਾ 'ਚ ਸੱਦਣਾ, ਬਹੁਤ ਕਾਹਲੀ ਕੀਤੀ ਗਈ ਆ। ਤਾਂ ਫਿਰ ਤੱਤਫਟ ਤੁਹਾਨੂੰ ਪਤਾ ਕਿ ਪ੍ਰਬੰਧਾਂ 'ਚ ਉਕਾਈ ਹੋ ਜਾਂਦੀ ਆ, ਜਿਹਦਾ ਖਮਿਆਜ਼ਾ ਬਹੁਤ ਵੱਡਾ ਭੁਗਤਣਾ ਪਿਆ। ਲਿਹਾਜ਼ਾ ਇਹ ਸੁਣਨ ਨੂੰ ਮਿਲ ਰਿਹਾ ਹੈ ਕਿ ਬਈ ਬੱਚੇ ਵੀ ਜਿਹੜੇ ਆ ਉਹ ਇਹਦੇ ਵਿੱਚ ਮਰ ਗਏ ਨੇ ਕੁਛ। ਮੈਂ ਜਿਵੇਂ ਕਿਹਾ ਕਿ ਅੰਕੜਾ ਹਾਲੇ ਆਖਰੀ ਨਹੀਂ ਹੈ, ਅੰਕੜਾ ਘਟਨਾ ਤੱਕ ਹੀ ਆ, ਵੱਧ ਵੀ ਸਕਦਾ ਹੈ। ਤੇ ਇਹਦੇ ਵਿੱਚ ਇੱਕ ਚੀਜ਼ ਜਿਹੜੀ ਆ ਹੁਣ ਇਹ ਵੇਖਣ ਵਾਲੀ ਆ ਕਿ ਬੀ ਸੀ ਸੀ ਆਈ ਜਿਹੜੀ ਹੈ ਉਹ ਤੇ ਜੋ ਆਈ ਪੀ ਐਲ ਦੀ ਤੁਹਾਨੂੰ ਪਤਾ ਹੈ ਫਰੈਂਚਾਈਜ਼ੀ ਸਿਸਟਮ ਹੀ ਹੁੰਦਾ ਹੈ ਇਹਦੇ ਵਿੱਚ ਵੀ, ਕਿ ਉਹਨੂੰ ਵੀ ਅਪਰੋਚ ਕਰਨਗੇ ਕਿ ਜਿਹੜੇ ਪੀੜਤ ਹੈ ਜਾਂ ਮ੍ਰਿਤਕ ਆ, ਇਹਨਾਂ ਦੇ ਪਰਿਵਾਰਾਂ ਨੂੰ ਚੰਗੀ ਰਾਸ਼ੀ ਜਿਹੜੀ ਆ ਸਹਾਇਤਾ ਦੇ ਰੂਪ ਦੇ ਵਿੱਚ ਦਿੱਤੀ ਜਾ ਸਕੇ। ਜੀ
ਜੀ ਸੋ ਜੇਕਰ ਆਪਾਂ ਇਸ ਤੋਂ ਅਗਲੀ ਖਬਰ ਤੇ ਚੱਲੀਏ ਤਾਂ ਉੱਧਰ ਲੁਧਿਆਣਾ ਦੀ ਚੋਣ ਜਿਹੜੀ ਹੈ ਉਸ ਦੇ ਵਿੱਚ ਪ੍ਰਚਾਰਕ ਜਿਹੜੇ ਟੌਪ ਦੇ ਨੇ, ਜਿਨ੍ਹਾਂ ਨੇ ਪ੍ਰਚਾਰ ਕਰਨਾ ਕਾਂਗਰਸ ਦੇ ਲਈ, ਉਹਨਾਂ ਦੀ ਸੂਚੀ ਆਈ ਤੇ ਉਹਦੇ ਵਿੱਚੋਂ ਮੇਨ ਪਲੇਅਰ ਕਹਿ ਲਈਏ ਜਿਹੜਾ ਲੰਬੇ ਸਮੇਂ ਤੱਕ ਕਈ ਪਾਰਟੀਆਂ ਲਈ ਚਲੋ ਮੇਨ ਪਲੇਅਰ ਬਣੇ ਰਹੇ ਨੇ, ਸਿੱਧੂ ਸਾਹਿਬ, ਉਹਨਾਂ ਦਾ ਕਹਿੰਦੇ ਪ੍ਰਚਾਰਕ ਸੂਚੀ ਚੋਂ ਨਾਮ ਹੀ ਕੱਟਿਆ ਗਿਆ, ਆਊਟ ਹੋ ਗਏ ਨੇ ਉਹ।
ਜੀ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ। ਨਵਜੋਤ ਸਿੰਘ ਸਿੱਧੂ ਕਿਸੇ ਵੀ ਪਾਰਟੀ 'ਚ ਰਹੇਗਾ ਤਾਂ ਪ੍ਰਚਾਰਕ ਉਹ ਸਟਾਰ ਹੀ ਰਹੇਗਾ, ਇਹਦੇ 'ਚ ਤੇ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਜੀ।
ਮੰਨ ਲਓ ਸੰਜੇ ਦੱਤ ਕਿਸੇ ਵੀ ਪਾਰਟੀ 'ਚ ਚਲੇ ਜਾਂਦਾ ਕੱਲ੍ਹ ਨੂੰ, ਤਾਂ ਸੰਜੇ ਦੱਤ ਦੇ ਕਹਿ ਲਓ ਕਿ ਖਿੱਚ ਜਿਹੜੀ ਉਹ ਰਹੇਗੀ ਰਹੇਗੀ, ਯਾਨੀ ਕੁਝ ਅੰਦਾਜ਼ ਲੋਕਾਂ ਦੇ ਹੁੰਦੇ ਆ, ਕੁਝ ਲੋਕਪ੍ਰਿਯਤਾ ਲੋਕਾਂ ਦੀ ਇਸ ਤਰ੍ਹਾਂ ਦੀ ਹੁੰਦੀ ਹੈ। ਤਾਂ ਨਵਜੋਤ ਸਿੰਘ ਸਿੱਧੂ ਵੀ ਇਸ ਕਿਸਮ ਦੇ ਹੀ ਬੁਲਾਰੇ ਕਹਿ ਲਓ ਜਾਂ ਸਿਆਸਤਦਾਨ ਕਹਿ ਲਓ। ਹੁਣ ਕਾਂਗਰਸ ਦੇ ਵਿੱਚ ਵੈਸੇ ਵੀ ਜੇ ਆਪਾਂ ਵੇਖੀਏ ਗੁਰਪ੍ਰੀਤ ਜੀ, ਹੁਣ ਉਹ ਨਾ ਸਾਡਾ ਤੇਰੇ ਨਾਲ ਸੀ ਤੇਰੇ ਪਿੰਡ ਸਾਂਝ ਇੱਕ ਗਾਣਾ ਸੀਗਾ, ਟੀਵੀ 'ਚ ਆਉਂਦਾ ਹੁੰਦਾ ਸੀ, ਸਾਡੀ ਤੇਰੇ ਨਾਲ ਸੀ ਤੇਰੇ ਪਿੰਡ ਸਾਂਝ ਨਹੀਂ, ਹੁਣ ਉੱਥੇ ਕੀ ਰੱਖਿਆ।
ਜੀ।
ਹੁਣ ਨਵਜੋਤ ਸਿੰਘ ਸਿੱਧੂ ਦਾ ਰੱਖਿਆ ਵੀ ਕੀ ਆ ਕਾਂਗਰਸ ਦੇ ਵਿੱਚ?
ਹੂੰ ਜੀ।
ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਤੇ ਆਪਣੇ ਆਪ ਹੀ ਆਪਦਾ ਸਪੇਸ ਛੱਡ ਦੇਣਾ ਚਾਹੀਦਾ, ਚਾਹੇ ਉਹ ਬੀਬੀ ਸਿੱਧੂ ਨੂੰ ਛੱਡ ਦੇਣ ਜੇ ਉਹ ਸਿਹਤਮੰਦ ਨੇ। ਕਿਉਂ? ਕਿਉਂਕਿ ਇਹਨਾਂ ਨੇ ਆਪਣਾ ਕੈਰੀਅਰ ਦੁਬਾਰਾ ਕਮੈਂਟੇਟਰ ਦੇ ਤੌਰ ਤੇ ਸ਼ੁਰੂ ਕਰ ਲਿਆ ਤੇ ਅੱਛੀ ਖਾਸੀ ਕਮਾਈ ਕਰ ਰਹੇ ਨੇ ਇਸ ਵੇਲੇ। ਵਰਲਡ ਕੱਪ 'ਚ ਕਰ ਆਏ, ਆਈ ਪੀ ਐਲ ਦੇ ਵਿੱਚ ਕਰ ਰਹੇ ਨੇ, ਹੁਣ ਤੇ ਵੈਸੇ ਕਹਿ ਲਈਏ ਕਿ ਕਰ ਗਏ। ਤੋ ਮਤਲਬ ਕਿ ਫਿਰ ਕਾਂਗਰਸ ਦੇ ਵਿੱਚ ਕੀ ਆ? ਕੁਛ ਵੀ ਨਹੀਂ। YouTube channel ਆਪਣਾ ਸ਼ੁਰੂ ਕਰ ਲਿਆ ਕਿ ਜਦੋਂ ਕਮੈਂਟਰੀ ਤੋਂ ਵਿਹਲਾ ਹੋਇਆ ਕਰੂੰਗਾ ਇੱਥੇ ਕਮੈਂਟਰੀ ਕਰ ਲਿਆ ਕਰੂੰਗਾ।
ਜੀ।
ਤਾਂ ਫਿਰ ਕਿਉਂ ਪ੍ਰਚਾਰਕਾਂ ਦੀ ਸੂਚੀ 'ਚ ਨਵਜੋਤ ਸਿੰਘ ਸਿੱਧੂ ਦਾ ਨਾਮ ਆਵੇ? ਪਾਰਟ ਟਾਈਮ ਰਾਜਨੀਤੀ ਕਹਿ ਲਓ ਕਿ ਨਹੀਂ ਚੱਲਦੀ ਹੁੰਦੀ ਜਦੋਂ ਤੁਸੀਂ ਇਸ ਤਰ੍ਹਾਂ ਦੇ ਮੁਕਾਮ ਤੇ ਪਹੁੰਚੇ ਹੋਵੋ, ਮੰਤਰੀ ਰਹਿ ਚੁੱਕੇ ਹੋਵੋ, ਮਤਲਬ ਤੁਹਾਡੇ ਵੱਲ ਪਾਰਟੀ ਦਾ ਇੱਕ ਹਿੱਸਾ ਦੇਖਦਾ ਹੋਵੇ। ਸੋ ਇਸ ਕਰਕੇ ਜੋ ਸੂਚੀ ਇਹਨਾਂ ਨੇ ਜਾਰੀ ਕੀਤੀ ਆ, ਚਾਲੀ ਤਰਜਮਾਨ ਜਿਹੜੇ ਨੇ ਉਹ ਸੂਚੀਬੱਧ ਹੋਏ ਆ, ਪਰ ਇਸ ਸੂਚੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਨਹੀਂ ਆ। ਦੂਜੀ ਗੱਲ ਦੂਜੀ ਗੱਲ
ਜੀ।
ਰਾਹੁਲ ਗਾਂਧੀ ਦੇ ਕਰੀਬੀ ਨੇ ਕਿਸ਼ੋਰੀ ਲਾਲ, ਤੁਹਾਨੂੰ ਯਾਦ ਹੋਣਾ, ਇਹ ਪੰਜਾਬੀ ਹੈ, ਲੁਧਿਆਣਵੀ।
ਜੀ
ਇਹਨਾਂ ਨੇ ਯਾਦ ਆ ਅਮੇਠੀ ਦੇ ਵਿੱਚ ਝਟਕਾ ਦਿੱਤਾ ਸੀ ਬਹੁਤ ਤਗੜਾ ਭਾਜਪਾ ਨੂੰ, ਤੇ ਦੇਸ਼ ਭਰ ਦੇ ਵਿੱਚ ਕਿਸ਼ੋਰੀ ਲਾਲ ਕਿਸ਼ੋਰੀ ਲਾਲ ਹੋ ਗਈ ਸੀਗੀ।
ਜੀ। ਜੀ
ਕਿਸ਼ੋਰੀ ਲਾਲ ਵੀ ਇੱਥੇ ਪ੍ਰਚਾਰ ਵਾਸਤੇ ਆਉਣਗੇ। ਮਤਲਬ ਇਹ ਹੈ ਕਿ ਕਾਂਗਰਸ ਤਗੜਾ ਇੱਕ ਤੇ ਪ੍ਰਚਾਰਕਾਂ ਦਾ ਸੈੱਟ ਜਿਹੜਾ ਬਣਾ ਕੇ ਚੱਲ ਰਹੀ ਆ, ਤੇ ਇਸ ਤੋਂ ਇਲਾਵਾ ਸਾਰਾ ਜ਼ੋਰ ਜਿਹੜਾ ਉਹ ਲਾਏਗੀ, ਕਿਉਂਕਿ ਕਿਸ਼ੋਰੀ ਲਾਲ ਜੀ ਕਾਂਗਰਸ ਦੇ ਵਿੱਚ ਬੜੇ ਮਹੱਤਵਪੂਰਨ ਰਹੇ ਨੇ। ਇਹਨਾਂ ਨੇ ਵੀ ਬਥੇਰੇ ਜਿਹੜੇ ਆ ਕੰਮ ਧੰਦੇ ਲੋਕਾਂ ਦੇ ਕਰਵਾਏ ਨੇ, ਬਤੌਰ ਕਾਰੋਬਾਰੀ ਵੀ ਆਪਾਂ ਜੇ ਵੇਖੀਏ ਤੇ ਇਹਨਾਂ ਦਾ ਚੰਗਾ ਰਸੂਖ ਆ।
ਜੀ।
ਹੁਣ ਜਿਹੜੀ ਗੱਲ ਰਹਿ ਗਈ ਨਵਜੋਤ ਸਿੰਘ ਸਿੱਧੂ ਦੀ, ਤਾਂ ਨਵਜੋਤ ਸਿੰਘ ਸਿੱਧੂ ਦਾ ਕਾਂਗਰਸ ਨੂੰ ਵੀ ਪਤਾ। ਮੈਂ ਇੱਕ ਮਿਸਾਲ ਦੇ ਕੇ ਗੱਲ ਆਪਣੀ ਖਤਮ ਕਰਨੀ ਚਾਹਾਂਗਾ ਕਿ ਤੁਹਾਨੂੰ ਯਾਦ ਹੋਣਾ ਹੈ ਕਿ ਪੂਰਬੀ ਹਲਕੇ ਤੋਂ, ਅੰਮ੍ਰਿਤਸਰ ਪੂਰਬੀ, ਇਸ ਹਲਕੇ ਤੋਂ ਜਸਵੀਰ ਸਿੰਘ ਡਿੰਪਾ, ਯਾਦ ਹੈ ਨਾ ਨਾਮ?
ਜੀ।
ਜਸਵੀਰ ਸਿੰਘ ਡਿੰਪਾ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਨੇ ਆਪਣੀਆਂ ਗਤੀਵਿਧੀਆਂ ਵਿੱਢੀਆਂ ਹੋਈਆਂ ਨੇ।
ਯਾਨੀ ਇੱਥੇ ਵੀ ਇੱਕ ਹੋਰ ਕਾਂਗਰਸੀ ਆਪਣਾ ਮਤਲਬ ਕਿ ਜ਼ੋਰ ਅਜਮਾਇਸ਼ ਕਰ ਰਹੇ ਸਨ ਕਿ ਉਹ ਇਸ ਕਤਾਰ 'ਚ ਆ ਜਾਣ, ਪਰ ਜਸਵੀਰ ਡਿੰਪਾ ਨੂੰ ਤੁਹਾਨੂੰ ਪਤਾ ਹੀ ਆ ਖਡੂਰ ਸਾਹਿਬ ਤੋਂ ਖੜਿਆ ਗਿਆ ਸੀਗਾ। ਖਡੂਰ ਸਾਹਿਬ ਪਹਿਲਾਂ ਉਹ ਬਿਆਸ ਹੁੰਦੇ ਸਨ, ਬਿਆਸ ਸੀਟ ਜਿਹੜੀ ਹੈ ਸ਼ਾਇਦ ਖਤਮ ਹੋ ਗਈ ਸੀਗੀ, ਉਸ ਤੋਂ ਬਾਅਦ ਖਡੂਰ ਸਾਹਿਬ ਆਏ, ਤਾਂ ਹੁਣ ਖਡੂਰ ਸਾਹਿਬ ਤੋਂ ਉਹ ਆਪਣੇ ਆਪ ਨੂੰ ਸ਼ਿਫਟ ਕਰਕੇ ਲੈ ਗਏ ਨੇ ਅੰਮ੍ਰਿਤਸਰ ਪੂਰਬੀ, ਯਾਨੀ ਨਵਜੋਤ ਸਿੰਘ ਸਿੱਧੂ ਦੀ ਸੀਟ ਤੇ। ਤੇ ਇਸ ਕਰਕੇ ਮੇਰੇ ਖਿਆਲ ਦੇ ਨਾਲ ਕਾਂਗਰਸ ਨੇ ਵੀ ਦੇਖ ਲਿਆ ਕਿ ਖਾਲੀ ਥਾਵਾਂ ਭਰੋ, ਉਹ ਲਿਖਿਆ ਹੁੰਦਾ ਨਾ ਪੇਪਰ 'ਚ ਖਾਲੀ ਥਾਵਾਂ ਭਰੋ, ਤਾਂ ਇਹਨਾਂ ਨੇ ਵੀ ਵੇਖਿਆ ਕਿ ਖਾਲੀ ਥਾਵਾਂ ਹੁਣ ਅਸੀਂ ਕਿੱਦਾਂ ਭਰੀਏ। ਸੋ ਨਵਜੋਤ ਸਿੰਘ ਸਿੱਧੂ ਦਾ ਲਗਭਗ ਲਗਭਗ ਕਹਿ ਲਓ ਕਿ ਸਿਆਸੀ ਕੈਰੀਅਰ ਇੱਕ ਵਾਰੀ ਆਪਾਂ ਕਹਿ ਸਕਦੇ ਹਾਂ ਕਿ ਵਿਰਾਮ ਤੇ ਪਹੁੰਚ ਗਿਆ ਜੀ।
ਜੀ। ਸੋ ਉਧਰ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਯੂਟਿਊਬਰ ਦੀ ਗ੍ਰਿਫਤਾਰੀ ਹੋਈ ਹੈ। ਬੀਤੇ ਦਿਨੀ ਬਹੁਤ ਜ਼ਿਆਦਾ ਪ੍ਰਚਾਰਿਆ ਗਿਆ ਸੀ ਇੱਕ ਬੀਬੀ ਹਰਿਆਣੇ ਦੀ ਜਿਹੜੀ ਸੀ ਉਹ ਯੂਟਿਊਬਰ ਦੀ ਗ੍ਰਿਫਤਾਰੀ ਨੂੰ, ਜਿਹੜੀ ਕਿ ਪਾਕਿਸਤਾਨ ਦਾ ਦੌਰਾ ਕਰਦੀ ਹੈ। ਉਸ ਤੋਂ ਬਾਅਦ ਉਹਦੇ ਲਿੰਕ ਸਥਾਪਿਤ ਕੀਤੇ ਜਾਂਦੇ ਨੇ ਇੱਕ ਤਰ੍ਹਾਂ ਦੇ ਵੀ ਇਹਦੇ ਤਾਂ ਲਿੰਕ ਸੀ, ਤੇ ਇੱਦਾਂ ਹੀ ਇਹੋ ਕੁਝ ਹੀ ਕਹਿ ਕੇ ਅੱਜ ਕਹਿੰਦੇ ਵੀ ਰੋਪੜ ਏਰੀਏ 'ਚੋਂ ਇੱਕ ਹੋਰ ਯੂਟਿਊਬਰ, ਪੰਜਾਬੀ ਯੂਟਿਊਬਰ ਦੀ ਗ੍ਰਿਫਤਾਰੀ ਹੋਈ ਹੈ। ਕੀ ਕੀ ਦੋਸ਼ ਨੇ ਜੀ ਉਸ 'ਤੇ, ਕੀ ਕਹਿ ਰਹੀ ਹੈ ਰਿਪੋਰਟ ਸਾਰੀ?
ਵੇਖੋ, ਪਹਿਲੀ ਗੱਲ ਇਹ ਆ ਕਿ ਦੇਖੋ, ਮੈਂ ਸ਼ੁਰੂਆਤ ਦੇ ਵਿੱਚ ਇਹ ਕਹਿਣਾ ਚਾਹਾਂਗਾ ਕਿ ਇਹ ਗ੍ਰਿਫਤਾਰੀਆਂ ਹੁੰਦੀਆਂ ਕਿਵੇਂ ਆ। ਆਡੀਅੰਸ ਚੋਂ ਬਹੁਤ ਛੋਟੇ ਹਿੱਸੇ ਨੂੰ ਪਤਾ ਹੋਏਗਾ ਕਿ ਸਪਾਈਂਗ ਦੇ ਮਾਮਲੇ 'ਚ, ਜਸੂਸੀ ਦੇ ਮਾਮਲੇ 'ਚ ਗ੍ਰਿਫਤਾਰੀ ਹੁੰਦੀ ਕਿਵੇਂ ਹੈ।
ਜੀ
ਜਿਵੇਂ ਇਹ ਐਸ ਐਸ ਓ ਸੀ ਨੇ ਗ੍ਰਿਫਤਾਰੀ ਕੀਤੀ ਹੈ, ਯਾਨੀ ਪੰਜਾਬ ਦੀ ਇੱਕ ਯੂਨਿਟ ਹੈ ਪੁਲਿਸ ਦੀ, ਉਸਨੇ ਗ੍ਰਿਫਤਾਰੀ ਕੀਤੀ ਹੈ, ਠੀਕ ਹੈ ਜੀ। ਹੁਣ ਇਹਦੇ ਵਿੱਚ ਕੀ ਹੁੰਦਾ ਹੈ ਕਿ ਸਾਡੇ ਇੱਥੇ ਆਪਾਂ ਨੂੰ ਤੇ ਪਤਾ ਹੈ ਨਾ ਕਿ ਰਾਅ ਹੈ ਜੀ, ਫਲਾਣੀ ਏਜੰਸੀ, ਪਰ ਕੁੱਲ ਮਿਲਾ ਕੇ ਜੇ ਤੁਸੀਂ ਦੇਖੋ ਕਿ ਤਾਂ ਕਈ ਲੇਅਰਸ ਦੇ ਵਿੱਚ ਕਈ ਇੰਟੈਲੀਜੈਂਸ ਏਜੰਸੀਆਂ ਜਿਹੜੀਆਂ ਇੰਡੀਆ 'ਚ ਕੰਮ ਕਰਦੀਆਂ ਨੇ ਜੀ, ਠੀਕ ਹੈ।
ਜੀ ਜੀ
ਉਹਨਾਂ ਦਾ ਇਨਪੁਟ ਆਉਂਦਾ ਹੈ ਕਿਸੇ ਵੀ ਸੂਬਾਈ ਪੁਲਿਸ ਨੂੰ, ਯਾਨੀ ਸਟੇਟ ਦੀ ਪੁਲਿਸ ਨੂੰ, ਉਹਤੇ ਬਾਅਦ ਫਿਰ ਪੁਲਿਸ ਗ੍ਰਿਫਤਾਰੀ ਪਾਉਂਦੀ ਹੈ। ਤਾਂ ਗ੍ਰਿਫਤਾਰੀ ਪੁਲਿਸ ਕਰਦੀ ਹੈ, ਜਿਵੇਂ ਇੱਥੇ state special operation cell S S O C ਨੇ ਕੀਤੀ ਹੈ। ਉਹ ਤੋਂ ਬਾਅਦ ਮਤਲਬ ਕਿ ਹੋ ਸਕਦਾ ਕਿ ਸਾਰੀ ਜਿਹੜੀ ਇੰਟਰੋਗੇਸ਼ਨ ਵਗੈਰਾ ਉਹਦੀ ਰਿਪੋਰਟ ਇਹ ਇੰਟੈਲੀਜੈਂਸ ਨੂੰ ਉੱਤੇ ਕਰ ਦੇ। ਹੁਣ ਜੋ ਤੁਸੀਂ ਕਿਹਾ ਮੈਂ ਉਹਦੇ ਤੇ ਆ ਜਾਂਦਾ। ਦੇਖੋ, ਸਾਡੇ ਕੋਲ ਅਧਿਕਾਰਤ ਤੌਰ ਤੇ ਜਿਹੜਾ ਵੀ ਕੋਈ ਬਿਆਨ ਆ ਉਹ ਪੁਲਿਸ ਦਾ ਹੀ ਹੁੰਦਾ ਹੈ ਜੀ, ਠੀਕ ਹੈ ਜੀ।
ਜੀ
ਪੰਜਾਬ ਪੁਲਿਸ ਨੇ ਇਹਦੇ 'ਚ ਦੋ ਗੱਲਾਂ ਕਹੀਆਂ। ਗੌਰਵ ਯਾਦਵ ਜੀ ਜਿਹੜੇ ਡੀਜੀ ਨੇ, ਉਹ ਕਹਿ ਰਹੇ ਕਿ ਜਸਵੀਰ ਸਿੰਘ ਦਾਨਿਸ਼ ਦੇ ਨਿਯੋਤੇ ਤੇ ਦਿੱਲੀ ਦੇ ਵਿੱਚ ਇੱਕ ਆਯੋਜਿਤ ਕੀਤੀ ਗਈ ਸੀ ਪਾਕਿਸਤਾਨ ਨੈਸ਼ਨਲ ਡੇ ਪ੍ਰੋਗਰਾਮ, ਉਹਦੇ ਵਿੱਚ ਮਤਲਬ ਕਿ ਜਿਹੜੀ ਆਯੋਜਿਤ ਸੀ ਮਹਿਫਲ, ਉਹਦੇ 'ਚ ਗਿਆ ਸੀ।
ਇੱਥੇ ਉਸ ਦੀ ਮੁਲਾਕਾਤ ਪਾਕਿਸਤਾਨੀ ਫੌਜ ਦੇ ਅਧਿਕਾਰੀਆਂ ਤੇ ਵਲੌਗਰਸ ਦੇ ਨਾਲ ਹੋਈ। ਇਹ ਸਾਲ ਵੀਹ ਸੌ ਵੀਹ, ਇੱਕੀ, ਚੌਵੀ ਪਾਕਿਸਤਾਨ ਜਾ ਚੁੱਕਾ ਹੈ।
ਜੀ।
ਫੋਨ ਦੇ ਵਿੱਚੋਂ ਕਹਿੰਦੇ ਆ ਕਿ ਪਾਕਿਸਤਾਨੀ ਕੁਝ ਨੰਬਰ ਮਿਲੇ ਆ, ਇਲੈਕਟ੍ਰੋਨਿਕ ਗੈਜਟਸ ਦੇ ਵਿੱਚ ਕਹਿੰਦੇ ਕਿ ਕਈ ਪਾਕਿਸਤਾਨ ਨੰਬਰ ਤੇ ਹੋਰ ਡਾਟਾ ਜਿਹੜਾ ਮਿਲਿਆ ਤੇ ਕੁਝ ਡਾਟਾ ਡਿਲੀਟਡ ਹੈ, ਪੁਲਿਸ ਐਸਾ ਵੀ ਕਹਿ ਰਹੀ ਹੈ। ਹੁਣ ਦੇਖੋ ਦੇਖੋ ਜਿਹੜੀ ਗੱਲ ਵਕੀਲ ਨੇ ਕਹੀ ਆ, ਇਹਨਾਂ ਦੇ ਵਕੀਲ ਹੈਗੇ ਆ ਮਾਧਵ ਸ਼ੁਕਲਾ, ਉਹ ਕਹਿੰਦੇ ਆ ਕਿ ਜਸਵੀਰ ਦੇ ਕੈਰੀਅਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਗਿਆ ਹੈ।
ਜੀ।
ਠੀਕ ਹੈ ਜੀ, ਦੇਸ਼ ਵਿਰੋਧੀ ਦੋਸ਼ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਬਹੁਤ ਗੰਭੀਰ ਹੈ, ਕਿਉਂਕਿ ਤਿੰਨ ਸੌ ਸੱਤ ਇੱਥੇ ਇਰਾਦਾ ਕਤਲ ਨਹੀਂ ਲੈਣਾ, ਕਿਉਂਕਿ ਬੀ ਐਨ ਐਸ ਆ ਚੁੱਕਿਆ, ਹੁਣ ਧਾਰਾ ਬਦਲ ਚੁੱਕੀਆਂ। ਉਹ ਕਹਿੰਦੇ ਕਿ ਔਨ ਰਿਕਾਰਡ ਕੋਈ ਵੀ ਚੀਜ਼ ਨਹੀਂ ਹੈ। ਪੁਲਿਸ ਨੇ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ, ਲੇਕਿਨ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਦਿੱਤਾ ਗਿਆ। ਹੁਣ ਇੱਧਰ ਦੂਜੇ ਪਾਸੇ ਜੇ ਆਪਾਂ ਮਾਨ ਸਾਹਿਬ ਦਾ ਜ਼ਿਕਰ ਕਰੀਏ ਤੇ ਉਹ ਕਹਿੰਦੇ ਕਿ ਯੂਟਿਊਬਰ ਤੇ ਜਿਹੜੀ ਉਹਨਾਂ ਨੇ ਗੱਲ ਕੀਤੀ ਅੱਜ, ਉਹ ਕਹਿੰਦੇ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਕੇਂਦਰ ਸਰਕਾਰ ਜਾਂਚ ਕਰ ਰਹੀ ਆ, ਅੱਜ ਜੋ ਫੜੇ ਗਏ ਆ ਉਹ ਤਿੰਨ ਵਾਰੀ ਪਾਕਿਸਤਾਨ ਗਏ ਆ, ਕਈ ਵਾਰ ਲਾਲਚ ਦੇ ਵਿੱਚ ਬੰਦਾ ਫਸ ਜਾਂਦਾ, ਜੇ ਕੇਂਦਰ ਨੇ ਇਸ ਤਰ੍ਹਾਂ ਦੀ ਕੋਈ ਸੂਚੀ ਭੇਜੀ ਤੇ ਅਸੀਂ ਉਹਦੀ ਪੜਤਾਲ ਕਰਵਾਵਾਂਗੇ।
ਜੀ।
ਦੇਖੋ, ਮੈਂ ਕਈ ਦਿਨ ਤੋਂ ਕਹਿ ਰਿਹਾ ਸੀਗਾ ਕਿ ਇੱਕ ਸੂਚੀ ਐਸੀ ਬਣਾਈ ਆ, ਸ਼ਾਰਟ ਲਿਸਟ ਕੀਤੇ ਏਜੰਸੀਆਂ ਨੇ ਬੰਦੇ ਜਿਨ੍ਹਾਂ ਨੂੰ, ਬਲੌਗਰਾਂ ਨੂੰ ਜਾਂ ਯੂਟਿਊਬਰਾਂ ਨੂੰ ਪੁੱਛਗਿੱਛ ਤੋਂ ਗੁਜ਼ਰਨਾ ਪੈ ਸਕਦਾ ਹੈ।
ਜੀ।
ਐਸੀ ਮੇਰੀ ਆਪਣੀ ਜਾਣਕਾਰੀ ਸੀ। ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਇਹ ਵੀ ਦੱਸ ਦਿਆਂ ਕਿ ਮੇਰੇ ਨੰਬਰ ਦੀ ਵੀ ਇੰਟੈਲੀਜੈਂਸ ਨੇ ਪੜਤਾਲ ਕੀਤੀ ਹੈ।
ਹੂੰ ਜੀ।
ਠੀਕ ਹੈ ਜੀ। ਤੋਂ ਪਤਾ ਕੀ ਹੈ ਕਿ ਸਾਡਾ ਤਾਂ ਸਿੱਧਾ ਹਿਸਾਬ ਹੈ, ਖੁੱਲੀਆਂ ਕਿਤਾਬਾਂ ਨੇ ਜੀ, ਠੀਕ ਹੈ ਸਭ ਕੁਝ, ਤੇ ਤੁਹਾਡੇ ਫੋਨ ਦਾ ਉਹ ਇੱਕ ਮਿੰਟ 'ਚ ਹੀ ਸਕੈਨ ਕਰ ਲੈਂਦੇ ਨੇ।
ਹੂੰ ਜੀ।
ਮੈਨੂੰ ਮੇਰੇ ਬੰਦੇ ਨੇ, ਕਿਉਂਕਿ ਚਲੋ ਹੁੰਦੇ ਆ, ਕਿਰਪਾ ਹੈ ਮਾਲਕ ਦੀ, ਮੈਨੂੰ ਨਾਲ ਦੀ ਨਾਲ ਬੰਦੇ ਨੇ ਦੱਸਤਾ ਸੀਗਾ ਕਿ ਤੇਰਾ ਫੋਨ ਸਕੈਨ ਹੋ ਗਿਆ, ਗੱਲ ਕਰਦੇ ਆ।
ਜੀ।
ਠੀਕ ਹੈ ਜੀ। ਸੋ ਇਹ ਚੀਜ਼ਾਂ ਹੁੰਦੀਆਂ ਨੇ ਜੀ, ਚਲੋ ਕੋਈ ਗੱਲ ਨਹੀਂ ਹੈ। ਅੱਛਾ, ਇਹ ਤੁਹਾਨੂੰ ਮੈਂ ਸਿਰਫ ਇਸ ਕਰਕੇ ਦੱਸਿਆ ਨਹੀਂ, ਮੈਂ ਨਾ ਮੈਂ ਡਰਦਾ ਜੀ, ਨਾ ਮੈਂ ਗਲਤ ਹਾਂ, ਮੈਂ ਨਹੀਂ ਡਰਦਾ, ਜਿੱਥੇ ਮਰਜ਼ੀ ਕਿਸੇ ਨੇ ਬੁਲਾਉਣਾ ਲੈ ਜਾਵੇ, ਤੇ ਨਾ ਹੀ ਮੇਰੇ ਲਈ ਕੋਈ ਇੰਟਰੋਗੇਸ਼ਨਾਂ ਵਗੈਰਾ ਨਵੀਆਂ ਹੋਣ। ਅੱਛਾ, ਜਿਹੜੀ ਗੱਲ ਇਹ ਆ ਕਿ ਜੇ ਕੋਈ ਲਿਸਟਡ ਹੈ ਤਾਂ ਉਹਨੂੰ ਜਾਂਚ ਪੜਤਾਲ ਚੋਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਗੁਜ਼ਰਨਾ ਪੈ ਜਾਵੇ। ਠੀਕ ਹੈ ਜੀ। ਜਿਹੜਾ ਕੋਈ ਝੂਠਾ ਹੈ ਉਹ ਝੂਠਾ ਹੀ ਰਹੂਗਾ, ਜਿਹੜਾ ਸੱਚਾ ਹੈ ਸੱਚਾ। ਹੁਣ ਮੈਂ ਆਵਾਂ ਇੱਕ ਮੁੱਦੇ ਦੀ ਗੱਲ ਤੇ ਕਿ ਮਾਨਸ ਮਾਨ ਸਾਹਿਬ ਵੀ ਕਹਿ ਰਹੇ ਨਾ ਕਿ ਕੇਂਦਰ ਸਰਕਾਰ ਜੇ ਲਿਸਟ ਦੇਵੇਗੀ ਤੇ ਅਸੀਂ ਪੜਤਾਲ ਕਰਾਂਗੇ, ਤਾਂ ਮਤਲਬ ਮੈਂ ਜੋ ਤੁਹਾਨੂੰ ਦੱਸਿਆ ਸ਼ੁਰੂ 'ਚ, ਇਦਾਂ ਗ੍ਰਿਫਤਾਰੀਆਂ ਹੁੰਦੀਆਂ, ਠੀਕ ਹੈ।
ਜੀ। ਹੂੰ ਜੀ ਜੀ।
ਹੁਣ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਸਿਰਫ ਗ੍ਰਿਫਤਾਰੀਆਂ ਪਾ ਸਕਦੀ ਹੈ। ਜੋਤੀ ਮਲਹੋਤਰਾ ਦੀ ਵੀ ਗ੍ਰਿਫਤਾਰੀ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਾਂ, ਹਰਿਆਣਾ ਪੁਲਿਸ ਨੇ ਪਾਈ ਸੀ।
ਜੀ।
ਠੀਕ ਹੈ ਜੀ। ਹੁਣ ਆਪਣੇ ਕੋਲ ਅਧਿਕਾਰਤ ਸਾਰੇ ਬਿਆਨ ਆ ਗਏ। ਤੁਸੀਂ ਮੈਨੂੰ ਦੱਸੋ ਕਿ ਅਜੇ ਤੱਕ ਸਪਾਈਂਗ ਕੀ ਹੁੰਦੀ ਆ, ਜਾਸੂਸੀ ਕੀ ਹੁੰਦੀ ਆ, ਉਹਦੀ ਪਰਿਭਾਸ਼ਾ ਕੀ ਆ। ਹੁਣ ਗੱਲ ਕਰਨ ਨੂੰ ਤੁਹਾਡੇ ਵੀ ਲਿੰਕ ਹੋ ਸਕਦੇ ਆ, ਮੇਰੇ ਵੀ ਲਿੰਕ ਹੋ ਸਕਦੇ, ਕਿਉਂਕਿ ਸਾਡੀ ਸਾਂਝ ਮੁਲਕ ਹੀ ਇੱਕ ਜਦੋਂ ਸੀ। ਤੇ ਜਿਵੇਂ ਹੁਣ ਸਾਡੇ ਵਰਗੇ ਆਏ ਆ, ਸਾਡੇ ਮਤਲਬ ਕਿ ਤਾਂ ਉੱਥੇ ਹੀ ਸਾਰਾ ਕੁਝ ਹੈ ਹੀ ਉੱਥੇ ਸੀਗਾ, ਪਾਕਿਸਤਾਨ ਚ ਸੀ ਨਾ, ਅਸੀਂ ਤਾਂ ਆਏ ਉੱਥੋਂ।
ਜੀ।
ਦੂਜੀ ਚੀਜ਼, ਮੇਰਾ ਇੱਕ ਦੋਸਤ ਹੈ, ਉਹਦਾ ਚਾਚਾ ਜਿਹੜਾ ਹੈ ਨਾ, ਹਾਲੇ ਵੀ ਸ਼ਾਇਦ ਪਾਕਿਸਤਾਨ 'ਚ ਆ,
ਜੀ।
ਮਾਨ ਹੋ ਗਿਆ ਸੀ, ਉੱਥੇ ਰਹਿ ਪਿਆ। ਉਹਨਾਂ ਦਾ ਮਤਲਬ ਕਿ ਪਾਪੇ ਦਾ ਚਾਚਾ ਸ਼ਾਇਦ, ਸੌਰੀ, ਠੀਕ ਹੈ ਜੀ। ਤੋਂ ਮਤਲਬ ਹੁਣ ਦੇਖੋ ਉਹ ਬੰਦੇ ਤਾਂ ਜਾਣਗੇ, ਉਹ ਉਹ ਪਰਿਵਾਰ ਨਾਲ ਗੱਲਬਾਤ ਵੀ ਕਰਦੇ ਹੋਣਗੇ, ਸਮਝਦੇ ਹੋ ਨਾ? ਮਤਲਬ ਕਿ ਇਸ ਤਰ੍ਹਾਂ ਹੈ, ਕਈ ਜਵਾਕ ਉਦੋਂ ਰਹਿ ਪਏ, ਮੁਸਲਮਾਨ ਬਣ ਗਏ, ਬਾਅਦ ਚ ਉਹਨਾਂ ਦੀ ਜਾਣ ਪਛਾਣ ਨਿਕਲੀ। ਤਾਂ ਇਦਾਂ ਜਿਵੇਂ ਮੈਂ ਤੁਹਾਨੂੰ ਇੱਕ ਮਿਸਾਲ ਦਿੱਤੀ ਆ ਕਿ ਮੇਰਾ ਦੋਸਤ ਹੈ, ਉਹਦਾ ਕੋਈ ਮਤਲਬ ਕਿ ਪਾਪੇ ਦਾ ਕਿ ਦਾਦੇ ਦਾ ਜਿਹੜਾ ਭਰਾ ਸੀਗਾ ਉਹ ਮੁਸਲਮਾਨ ਹੋ ਗਿਆ ਸੀਗਾ, ਠੀਕ ਹੈ ਜੀ, ਆ ਮੇਰੇ ਲਾਗੇ ਪਿੰਡ ਆ। ਹੁਣ ਮੰਨ ਲਓ ਉਹ ਗੱਲਬਾਤ ਕਰਦੇ ਆ, ਤਾਂ ਗੱਲਬਾਤ ਕਰਨ ਦਾ ਕੋਈ ਗੁਨਾਹ ਨਹੀਂ ਹੈ। ਉਹ ਤੁਹਾਡੇ ਫੋਨ ਚੋਂ ਨੰਬਰ ਲੈ ਲੈਣਗੇ, ਇਦਾਂ ਉਦਾਂ ਕਰ ਲੈਣਗੇ, ਪੁੱਛ ਲੈਣਗੇ, ਠੀਕ ਹੈ। ਰੌਲਾ ਇਹ ਆ ਕਿ ਜਦ ਤੁਸੀਂ ਕੋਈ ਇਨਫੋਰਮੇਸ਼ਨ ਕੌਨਫੀਡੈਂਸ਼ੀਅਲ ਕੋਈ ਚੀਜ਼ ਭੇਜੋਗੇ ਤਾਂ ਕੀ ਮਤਲਬ ਕਿ ਨਕਸ਼ਾ ਭੇਜਿਆ ਗਿਆ, ਆਰਮੀ ਨਾਲ ਜੁੜੀ ਕੋਈ ਸੀਕ੍ਰੇਟ ਕੌਨਫੀਡੈਂਸ਼ੀਅਲ ਜਾਣਕਾਰੀ ਭੇਜੀ ਗਈ ਆ, ਕਿ ਕੋਈ ਹੋਰ ਇਸ ਤਰ੍ਹਾਂ ਦੀ ਚੀਜ਼ ਭੇਜੀ ਗਈ ਹੈ।
ਜੀ।
ਦੇਖੋ ਹੁਣ ਗੱਲ ਇਹ ਆ ਕਿ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ, ਜਿਵੇਂ ਐਮਬੈਸੀਆਂ ਦੇ ਪ੍ਰੋਗਰਾਮ ਹੋ ਗਏ, ਮੈਂ ਇੱਕ ਤੁਹਾਨੂੰ ਛੋਟੀ ਜਿਹੀ ਮਿਸਾਲ, ਹਾਲਾਂਕਿ ਮੈਂ ਕਿਸੇ ਦੀ ਪੈਰਵਾਈ ਨਹੀਂ ਕਰ ਰਿਹਾ, ਮੈਂ ਤੁਹਾਨੂੰ ਦੱਸ ਦੇਵਾਂ, ਮੇਰਾ ਡਿਸਕਲੇਮਰ ਹੈ, ਕੋਈ ਦੋਸ਼ੀ ਹੋ ਸਕਦਾ, ਕੋਈ ਬੇਦੋਸ਼ਾ ਹੋ ਸਕਦਾ, ਪਰ ਮੀਡੀਆ ਟ੍ਰਾਇਲ ਕਿਸੇ ਦਾ ਨਹੀਂ ਹੋਣਾ ਚਾਹੀਦਾ ਕਿ ਜੇ ਕੋਈ ਨਾਮਜ਼ਦ ਹੋ ਗਿਆ, ਜੇ ਕੋਈ ਬੰਦਾ ਫੜਿਆ ਗਿਆ, ਅਰੈਸਟ ਹੋ ਗਿਆ, ਇਹਦਾ ਮਤਲਬ ਇਹ ਨਹੀਂ ਹੈ ਕਿ ਅੱਤਵਾਦੀ ਕੇਸ ਦੇ ਵਿੱਚ ਜੇ ਉਹ ਨਾਮਜ਼ਦ ਹੋਇਆ ਤਾਂ ਉਹ ਅੱਤਵਾਦੀ ਆ, ਉਹ ਬੇਗੁਨਾਹ ਵੀ ਸਾਬਤ ਹੋ ਸਕਦਾ।
ਜੀ ਜੀ। ਜੀ।
ਹਾਲਾਂਕਿ ਇਸ ਮੁਲਕ ਦੇ ਵਿੱਚ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨਾ ਬਹੁਤ ਵੱਡਾ ਕਾਰਜ ਹੁੰਦਾ ਹੈ, ਬਹੁਤ ਵੱਡਾ ਟਾਰਗੇਟ ਹੁੰਦਾ ਹੈ, ਟੀਚਾ ਹੁੰਦਾ। ਤਾਂ ਗੱਲ ਜਿਹੜੀ ਹੈ ਉਹ ਇਹ ਆ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ।
ਜੀ।
ਇੱਥੇ ਇੱਕ ਮੁੰਡਾ ਹੈ ਜਿਹੜਾ ਐਨ ਐਸ ਯੂ ਆਈ the president ਆ, ਈਸ਼ਰਦੀਪ ਸ਼ਾਇਦ ਉਹਦਾ ਨਾਮ ਹੈ, ਤੁਸੀਂ ਦੇਖ ਲੈਣਾ, ਗੂਗਲ ਕਰ ਲਓ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ। ਈਸ਼ਰਪ੍ਰੀਤ ਕੇ ਈਸ਼ਰਦੀਪ, ਕੁਛ ਐਸਾ ਨਾਮ ਹੈ ਮੁੰਡੇ ਦਾ, ਠੀਕ ਹੈ ਜੀ।
ਜੀ।
ਸ਼ਾਇਦ ਸਿੱਧੂ ਆ, ਪਿੱਛੇ ਸਿੱਧੂ ਲੱਗਦਾ ਮੁੰਡਾ, ਬਹੁਤ ਪੜ੍ਹਿਆ ਲਿਖਿਆ।
ਹਾਂਜੀ।
ਹੁੰਦਾ ਕੀ ਹੈ ਕਿ ਉਹਦੀ ਇੱਕ ਤਸਵੀਰ ਵਾਇਰਲ ਹੁੰਦੀ ਆ ਇਸੇ ਤਰ੍ਹਾਂ ਹੀ ਪਾਕਿਸਤਾਨੀ ਫੌਜੀ ਅਧਿਕਾਰੀ ਨਾਲ।
ਜੀ ਜੀ।
ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਪੁਰਾਣੀ ਫੋਟੋ ਹੈ, ਭਾਰਤੀ ਜਨਤਾ ਪਾਰਟੀ ਨੇ ਉਹਦੇ ਤੇ ਐਫ ਆਈ ਆਰ ਕਟਾਉਣ ਦਾ ਵੀ ਯਤਨ ਕੀਤਾ ਸੀਗਾ, ਸ਼ਾਇਦ ਕੋਈ ਕਾਰਕੁਨ ਸੀ ਇਹਨਾਂ ਦਾ। ਤਾਂ ਉਹਨੇ ਦੱਸਿਆ ਕਿ ਬਈ ਉੱਥੇ ਤੇ ਫਲਾਣਾ ਵੀ ਸੀ, ਉੱਥੇ ਤੇ ਜੈ ਸ਼ੰਕਰ ਜੀ ਵੀ ਪਹੁੰਚੇ ਸਨ, ਫਲਾਣਾ ਵੀ ਪਹੁੰਚੇ ਸਨ।
ਠੀਕ ਹੈ ਨਾ ਜੀ?
ਜੀ।
ਚਲੋ ਫੋਟੋਆਂ ਹੋ ਗਈਆਂ। ਜਦ ਉਹਨੇ ਨਾਂ ਗਿਣਾਏ ਸਾਰੇ ਕਿ ਉਸ ਸਮਾਗਮ ਦੇ ਵਿੱਚ ਤੇ ਫਲਾਣੇ ਫਲਾਣਾ ਸੀਗਾ, ਚੀਨ ਤੋਂ ਵੀ ਮਹਿਮਾਨ ਆਏ ਸੀਗੇ, ਤਾਂ ਫਿਰ ਇਹ ਟਹਿਲੇ ਪੈ ਗਏ ਸੀਗੇ। ਪਰ ਯਾਨੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਚੀਜ਼ਾਂ ਕੋਈ ਵੀ ਬਲੌਗਰ ਉਹਦਾ ਕੰਮ ਆ, ਉਹ ਜਾਂਦਾ ਵੱਖ-ਵੱਖ ਥਾਵਾਂ ਤੇ ਘੁੰਮਦਾ, ਕੀ ਉਹਨੇ ਜਾਸੂਸੀ ਕੀਤੀ ਹੈ, ਕੌਨਫੀਡੈਂਸ਼ੀਅਲ ਚੀਜ਼ਾਂ ਦਾ ਆਦਾਨ ਪ੍ਰਦਾਨ ਹੋਇਆ, ਇਹ ਇੱਕ ਸਵਾਲ ਜਿਹੜਾ ਹੈ ਨਾ ਉਹ ਜਾਂਚ ਪੜਤਾਲ ਤੇ ਸਬੂਤ ਦਾ ਵਿਸ਼ਾ ਹੈ।
ਜੀ।
ਤੇ ਰਹੀ ਗੱਲ, ਹੁਣ ਮੈਂ ਇੱਕ ਚੀਜ਼ ਜਿੱਦਾਂ ਤੁਹਾਨੂੰ ਦੱਸ ਦੇਵਾਂ ਕਿ ਭਾਈ ਅਸਲ ਦੇ ਵਿੱਚ ਮੇਰਾ ਜਿੰਨਾ ਕੁ ਅਨੁਮਾਨ ਹੈ, ਅੰਦਾਜ਼ਾ ਹੈ ਕਿ ਹੁਣ ਜੇ ਤੁਸੀਂ ਵੇਖੋਗੇ ਤਾਂ ਲਿਸਟ ਆ ਗਈ ਜੀ, ਫਲਾਣਾ ਹੋ ਗਿਆ ਜੀ, ਇਹ ਢਮਕਾਣਾ ਹੋ ਗਿਆ, ਇਹਦੇ ਨਾਲ ਇੱਕ ਅਸਰ ਕੀ ਪਿਆ ਸਰ? ਅਸਰ ਇਹ ਪਿਆ ਵਾ ਕਿ ਜਿਹੜੀ ਸਾਂਝ ਇੱਕ ਬਣ ਰਹੀ ਸੀ ਲਹਿੰਦਾ ਚੜ੍ਹਦਾ ਪੰਜਾਬ, ਇੱਥੇ ਤੇ ਗੱਲ ਹੋ ਰਹੀ ਸੀ ਕਿ ਇੱਕ ਹੋ ਜਾਈਏ, ਠੀਕ ਹੈ ਨਾ ਜੀ, ਕਿਤੇ ਨਾ ਕਿਤੇ ਉਹ ਹੁਣ ਕੰਮ ਗਿਆ, ਕਿਤੇ ਕੜੱਤਣ ਵੱਧ ਗਈ, ਬਲੌਗਰ ਬਲੌਗਰਾਂ ਨਾਲ ਲੜੀ ਜਾਂਦੇ ਆ, ਠੀਕ ਹੈ ਜੀ, ਰਾਸ਼ਟਰਵਾਦੀ ਜਿਹੜੇ ਆ ਉਹ ਆਪੋ ਆਪਣੇ ਮੁਲਕ ਲਈ ਲੜੀ ਜਾਂਦੇ ਆ।
ਜੀ।
ਤਾਂ ਅੱਜ ਦੀ ਤਾਰੀਖ ਦੇ ਵਿੱਚ ਉਹ ਜਿਹੜੀ ਸਾਂਝ ਸੀਗੀ ਉਹ ਵੀ ਕਿਤੇ ਨਾ ਕਿਤੇ ਡਰ ਦੇ ਮਾਹੌਲ 'ਚ ਚਲੇ ਗਈ ਹੈ। ਇਹ ਇੱਕ ਬੜਾ ਇੱਕ ਕਹਿ ਲਓ ਕਿ ਅਣਗੌਲਿਆ ਫੈਕਟ ਹੈ।
ਜੀ। ਸੋ ਜੇਕਰ ਆਪਾਂ ਅਗਲੀ ਖਬਰ ਦਾ ਰੁਖ ਕਰੀਏ ਤਾਂ ਇਸ ਦੇ ਵਿੱਚ ਖਬਰ ਹੈ ਜੀ ਕਿ ਰਾਜੋਆਣਾ ਹੋਣਾਂ ਨੂੰ ਜਥੇਦਾਰ ਲਾਉਣ ਤੇ ਚਰਚਾ ਚੱਲ ਰਹੀ ਹੈ।
ਦੇਖੋ, ਕੁਲਦੀਪ ਸਿੰਘ ਗੜਗੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹ ਜਾਂਦੇ ਨੇ ਬਲਵੰਤ ਸਿੰਘ ਰਾਜੋਆਣਾ ਦੀ ਮੁਲਾਕਾਤ ਵਾਸਤੇ।
ਜੀ।
ਉਸ ਤੋਂ ਪਹਿਲਾਂ ਬਾਬਾ ਹਰਨਾਮ ਸਿੰਘ ਧੁੰਮਾ ਛੇ ਜੂਨ ਨੂੰ ਜਥੇਦਾਰ ਜੀ ਵੱਲੋਂ ਦਿੱਤੇ ਜਾਂਦੇ ਸੰਦੇਸ਼ ਦੀ ਵਿਰੋਧਤਾ ਦਾ ਐਲਾਨ ਕਰਦੇ ਆ ਤੇ ਧਾਮੀ ਸਾਹਿਬ ਜਾਂਦੇ ਨੇ ਉਹਨਾਂ ਨਾਲ ਮੁਲਾਕਾਤ। ਠੀਕ ਹੈ ਜੀ।
ਜੀ।
ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਜੋੜ ਲਓ, ਵਿਸ਼ਲੇਸ਼ਣ ਇਹੀ ਚੀਜ਼ਾਂ ਤੇ ਆਧਾਰਿਤ ਹੁੰਦਾ ਜੀ, ਇਹੀ ਚੀਜ਼ਾਂ ਨੂੰ ਡੀਕੋਡ ਕਰਕੇ, ਇਹੋ ਚੀਜ਼ਾਂ ਨੂੰ ਨੋਟ ਕਰਕੇ ਵਿਸ਼ਲੇਸ਼ਣ ਅੱਗੇ ਵਧਦੇ ਆ। ਤੇ ਚਰਚਾਵਾਂ ਇਹ ਪਿਛਲੇ ਹਫ਼ਤੇ ਹੀ ਚੱਲ ਪਈਆਂ ਸਨ। ਹੁਣ ਸਿਮਰਨਜੀਤ ਸਿੰਘ ਮਾਨ ਵੀ ਕਹਿ ਲਓ ਕਿ ਇੱਕ ਅਣਕਿਆਸੇ ਢੰਗ ਦੇ ਨਾਲ ਔਰ ਬੜਾ ਅਚੰਭੇ ਵਾਲਾ ਉਹਨਾਂ ਦਾ ਰੁਖ ਸੀਗਾ ਕਿ ਉਹ ਜਥੇਦਾਰ ਹੋਰਾਂ ਦੀ ਜਿਹੜੀ ਵਿਰੋਧਤਾ ਸੀਗੀ ਉਹ ਉਹਦੇ ਬਿਲਕੁਲ ਉਲਟ ਖਲੋ ਗਿਆ, ਯਾਨੀ ਜਥੇਦਾਰ ਸਾਹਿਬ ਦੀ ਉਹਨਾਂ ਨੇ ਕਿਤੇ ਨਾ ਕਿਤੇ ਪੈਰਵਾਈ ਕਰਤੀ। ਗੱਲਾਂ ਕੀ ਹੁੰਦੀਆਂ ਨੇ
ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਇੰਪੈਨਲਡ।
ਹੁਣ ਦੇਖੋ, ਇੱਕ ਨਾ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ, ਬਾਬਾ ਹਰਨਾਮ ਸਿੰਘ ਧੁੰਮਾ ਤੇ ਬਾਦਲ ਫੈਮਿਲੀ ਬਹੁਤ ਇਹਨਾਂ ਦੀ ਨੇੜਤਾ ਰਹੀ ਆ, ਅਸੀਂ ਨੇੜਿਓਂ ਦੇਖੀ ਆ।
ਜੀ।
ਗੱਲ ਕੀ ਹੁੰਦੀ ਆ ਕਿ ਕੁਝ ਚੀਜ਼ਾਂ ਨੂੰ ਲੈ ਕੇ ਦੂਰੀਆਂ ਮਤਭੇਦ ਹੋ ਜਾਂਦੇ ਨੇ, ਤੇ ਕਈ ਵਾਰ ਕੀ ਹੁੰਦਾ ਹੈ ਕਿ ਜਿਵੇਂ ਧਾਮੀ ਸਾਹਿਬ ਗਏ ਨੇ, ਬਾਹਰ ਆ ਕੇ ਆਪੋ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਜਾਂਦਾ ਹੈ, ਪਰ ਅੰਦਰ ਜੇਕਰ ਦੇਖੀਏ ਤਾਂ ਕਈ ਵਾਰ ਰਸਤਾ ਬਣ ਜਾਂਦਾ। ਹੁਣ ਫਰਜ਼ ਕਰੋ ਕਿ ਜਿੱਦਾਂ ਬਲਵੰਤ ਸਿੰਘ ਰਾਜੋਆਣਾ ਨੂੰ ਮਿਲ ਕੇ ਆਏ ਕੁਲਦੀਪ ਸਿੰਘ ਗੜਗੱਜ ਜੀ ਇੱਕ ਸੁਨੇਹਾ ਲਾ ਰਹੇ ਸੀ ਕਿ ਬਲਵੰਤ ਸਿੰਘ ਰਾਜੋਆਣਾ ਨੇ ਕੌਮ ਨੂੰ ਆਹ ਸੰਦੇਸ਼ ਦੇ ਦਿੱਤਾ ਹੈ। ਹੁਣ ਇਸ ਨੂੰ ਥੋੜਾ ਜਿਹਾ ਅੱਗੇ ਲੈ ਜਾਓ, ਸਿਰਫ ਇੱਕ ਕਿਆਫਾ ਰੱਖਿਓ, ਇੱਕ ਮਤਲਬ ਕਿ ਆਪਾਂ ਅੰਦਾਜ਼ਾ ਲਾਉਂਦੇ ਹਾਂ।
ਜੀ।
ਫਰਜ਼ ਕਰੋ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਬਣਾ ਦਿੱਤਾ ਜਾਂਦਾ ਹੈ, ਉਹ ਤਾਂ ਜੇਲ੍ਹ 'ਚ, ਸੰਦੇਸ਼ ਆ ਜਾਂਦਾ, ਸੰਦੇਸ਼ ਪੜ੍ਹ ਦਿੱਤਾ ਜਾਂਦਾ ਹੈ, ਫਸੀਲ ਤੋਂ ਪੜ੍ਹਨਗੇ ਕੌਣ? ਕਾਰਜਕਾਰੀ ਜਥੇਦਾਰ। ਤਾਂ ਕਾਰਜਕਾਰੀ ਜਥੇਦਾਰ ਕੌਣ? ਕੁਲਦੀਪ ਸਿੰਘ ਗੜਗੱਜ। ਤਾਂ ਬਾਬਾ ਹਰਨਾਮ ਸਿੰਘ ਧੁੰਮਾ ਦਾ ਵਿਰੋਧ ਨਹੀਂ ਹੋਏਗਾ, ਰਹਿ ਗਈ ਨਾ ਉਹਨਾਂ ਦੀ। ਉਹ ਕਹਿਣਗੇ ਕਿ ਹਾਂਜੀ ਇਹਨਾਂ ਦਾ ਸੰਦੇਸ਼ ਪੜ੍ਹ ਲਓ ਜੀ। ਸੋ ਕਈ ਵਾਰ ਇਸ ਤਰ੍ਹਾਂ ਦੇ ਰਸਤੇ ਜਿਹੜੇ ਉਹ ਬਣਾਏ ਜਾ ਸਕਦੇ ਹੁੰਦੇ ਆ। ਤਾਂ ਇਹ ਚਰਚਾਵਾਂ ਵੀ ਅਸੀਂ ਸੁਣੀਆਂ ਨੇ ਪੰਥਕ ਸਫਾਂ ਦੇ ਵਿੱਚੋਂ, ਕਿਉਂਕਿ ਮੈਂ ਦੇਖੋ ਇੱਕ ਪੰਥਕ ਅਖਬਾਰ ਵਾਸਤੇ ਲੰਮਾ ਸਮਾਂ ਕੰਮ ਕੀਤਾ ਹੈ ਗੁਰਪ੍ਰੀਤ ਜੀ, ਬਹੁਤ ਲੰਮਾ ਸਮਾਂ ਮੈਂ ਕੰਮ ਕੀਤਾ, ਤੇ ਯਾਨੀ ਉਹ ਐਡੀਟਰ ਸਾਹਿਬ ਸਾਡੇ ਬਹੁਤ ਅੱਛੇ ਸਨ।
ਜੀ।
ਤਾਂ ਹੁੰਦਾ ਕਿ ਇਹ ਤਾਂ ਮੈਂ ਕਹਿ ਰਿਹਾ ਕਿ ਬਹੁਤ ਸਾਰੇ ਆਪਣੇ ਇਸ ਤਰ੍ਹਾਂ ਦੇ ਕਿਆਫੇ ਜਿਹੜੇ ਆ ਜਾਂ ਕਹਿ ਲਓ ਕਿ ਸੋਰਸਸ ਜਿਹੜੇ ਆ ਉਹ ਉੱਥੋਂ ਲੱਗ ਜਾਂਦੇ, ਉਹ ਕੰਮ ਦਾ ਤਜਰਬਾ ਹੋ ਜਾਂਦਾ ਤੁਹਾਨੂੰ। ਹੁਣ ਹੁੰਦਾ ਕੀ ਹੈ ਜੀ, ਗੱਲ ਅਸਲ 'ਚ ਕੀ ਆ ਕਿ ਟੇਕ ਸਿੰਘ ਧਨੌਲਾ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਉਹਨਾਂ ਦੇ ਬਦਲਦੀ ਵੀ ਆ। ਤਾਂ ਇਹਨੂੰ ਥੋੜਾ ਜਿਹਾ ਹੋਰ ਅੱਗੇ ਵਧਾ ਲਓ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਵੀ ਤੇ ਕਿਤੇ ਨਾ ਕਿਤੇ ਮੌਕਾ ਤੇ ਨਹੀਂ ਮਿਲ ਰਿਹਾ ਕਿ ਉਹਨਾਂ ਦੇ ਵੀ ਕਿਸੇ ਕੋਟੇ ਦਾ ਕੋਈ ਬੰਦਾ ਜਿਹੜਾ ਉਹ ਇੱਥੇ ਲਾ ਦਿੱਤਾ ਜਾਵੇ ਟੇਕ ਸਿੰਘ ਧਨੌਲਾ ਦੀ ਜਗ੍ਹਾ ਤੇ।
ਜੀ।
ਇਸ ਕਰਕੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਐਸਾ ਵਾਪਰ ਜਾਵੇ, ਪਰ ਚਰਚਾਵਾਂ ਭਰਪੂਰ ਨੇ। ਕੱਲ ਗੜਗੱਜ ਸਾਹਿਬ ਨੂੰ ਜਦੋਂ ਇਹ ਸਵਾਲ ਵੀ ਕੀਤਾ ਗਿਆ ਸੀਗਾ ਤਾਂ ਉਹਨਾਂ ਨੇ ਵੀ ਕਿਤੇ ਨਾ ਕਿਤੇ ਇਸ ਗੱਲ ਤੇ ਸਹਿਮਤੀ ਜਤਾਈ ਸੀਗੀ ਕਿ ਕੋਈ ਗੱਲ ਨਹੀਂ, ਜੋ ਬਣ ਜਾਣਗੇ ਤਦ ਵੀ ਕੋਈ ਚੱਕਰ।
ਜੀ। ਉਧਰ ਕਾਕਾ ਕੰਬੋਜ ਦੇ ਘਰ ਰੇਡ ਦਾ ਵਿਰੋਧ ਹੋਇਆ ਜੀ।
ਦੇਖੋ ਕਾਕਾ ਕੰਬੋਜ ਫਾਜ਼ਿਲਕਾ ਏਰੀਆ ਦਾ ਜਿਹੜਾ ਨਾਮ ਹੈ। ਅੱਛਾ, ਇੰਟਰਸਟਿੰਗ ਗੱਲ ਮੈਂ ਤੁਹਾਨੂੰ ਇਸ ਏਰੀਏ ਦੀ ਦੱਸਾਂ ਕਿ ਇਹ ਏਰੀਆ ਇੱਕ ਇਸ ਤਰ੍ਹਾਂ ਦਾ ਏਰੀਆ ਹੈ ਕਿ ਜਿੱਥੇ ਕੰਬੋਜ ਬਰਾਦਰੀ ਵੀ ਬਹੁਤ ਹੈ ਤੇ ਰਾਏ ਸਿੱਖ ਬਰਾਦਰੀ ਵੀ ਬਹੁਤ ਹੈ,
ਜੀ।
ਮਤਲਬ ਮਿਕਸ ਵਸੋਂ ਹੈ। ਜ਼ਿਲ੍ਹਾ ਪੈ ਗਿਆ ਫਿਰੋਜ਼ਪੁਰ ਦਾ, ਇਲਾਕਾ ਫਿਰੋਜ਼ਪੁਰ ਦਾ, ਫਾਜ਼ਿਲਕਾ ਜ਼ਿਲ੍ਹਾ ਹੈ। ਜਿਵੇਂ ਉਹਦੇ ਗਾਂਹ ਹਲਕੇ ਬਣ ਜਾਂਦੇ ਆ, ਗੁਰੂ ਹਰਸਹਾਏ ਆ, ਜਲਾਲਾਬਾਦ ਹੈ, ਫਾਜ਼ਿਲਕਾ ਹੈ ਤੇ ਅਬੋਹਰ ਆ ਜਾਂਦਾ।
ਜੀ।
ਠੀਕ ਹੈ ਜੀ।
ਹੁਣ ਇੱਥੇ ਵੱਖੋ ਵੱਖਰੇ ਹਲਕਿਆਂ 'ਚ ਫੈਮਲੀਆਂ ਨੇ, ਜਿਵੇਂ ਮੁਕਤਸਰ ਦੇ ਵਿੱਚ ਆਪਾਂ ਦੇਖਦੇ ਹਾਂ ਬਰਾੜ ਫੈਮਿਲੀ ਹੈ ਜੀ, ਵੜਿੰਗ ਫੈਮਿਲੀ ਆ ਗਈ ਹੁਣ ਤਾਂ, ਬਾਦਲ ਫੈਮਿਲੀ ਹੈ, ਇਸ ਤਰ੍ਹਾਂ ਤਾਂ ਉੱਥੇ ਜਾਖੜ ਫੈਮਿਲੀ ਆ ਅਬੋਹਰ ਏਰੀਏ 'ਚ, ਫਾਜ਼ਿਲਕਾ ਏਰੀਏ 'ਚ। ਬਹਰਹਾਲ ਕੀ ਹੁੰਦਾ ਹੈ ਕਿ ਕਾਕੇ ਦੇ ਘਰ ਰੇਡ ਪੈਂਦੀ ਆ ਪਿਛਲੇ ਦਿਨੀ, ਕਾਕਾ ਕੰਬੋਜ, ਕਿਉਂਕਿ ਇਹ ਇਹਨਾਂ ਦਾ ਬਹੁਤ ਨੇੜਲਾ ਸਾਥੀ ਹੈ, ਸੁਖਵਿੰਦਰ ਸਿੰਘ ਪੂਰਾ ਨਾਮ ਹੈ ਕਾਕੇ ਦਾ।
ਜੀ ਜੀ ਜੀ।
ਤੇ ਕੁਛ ਦਿਨ ਪਹਿਲਾਂ ਇਹਦੇ ਘਰ ਤੇ ਆਯੁਰਵੈਦਿਕ ਤੇ ਕੁਛ ਹੋਰ ਜਿਹੜੇ ਡਿਪਾਰਟਮੈਂਟ ਆ ਉਹਨਾਂ ਨੇ ਰੇਡ ਕੀਤੀ ਸੀ ਤੇ ਕਈ ਸਵਾਲ ਉਹਨਾਂ ਨੇ ਕੀਤੇ ਸੀਗੇ। ਤਾਂ ਇੱਧਰ ਹੁਣ ਪਹੁੰਚ ਗਏ ਆ ਸੁਨੀਲ ਜਾਖੜ ਉਹਨਾਂ ਦੀ ਪਿੱਠ ਤੇ। ਉਹ ਕਹਿੰਦੇ ਆ ਕਿ ਬਈ ਦੇਖੋ, ਗੱਲ ਇਹ ਆ ਕਿ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾ ਹੈ, ਲੁੱਟ ਤੇ ਇਹ ਰਹੇ ਆ, ਲੁੱਟਣ ਦੇ ਮਤਲਬ ਕਿ ਦੋਸ਼ ਤੇ ਇਹਨਾਂ ਤੇ ਲੱਗ ਰਹੇ ਆ, ਠੀਕ ਹੈ ਨਾ ਜੀ।
ਜੀ।
ਸੋ ਈਡੀ ਦੀ ਜਾਂਚ ਜਿਹੜੀ ਉਹ ਇਹਨਾਂ ਦੀ ਹੋਣੀ ਚਾਹੀਦੀ ਹੈ, ਠੀਕ ਹੈ ਨਾ ਜੀ। ਸੋ ਈਡੀ ਦੀ ਜਾਂਚ ਦੀ ਜਿਹੜੀ ਆ ਉਹ ਮੰਗ ਕਰ ਰਹੇ ਆ। ਉਹ ਕਹਿੰਦੇ ਕਿ ਨਾਲ ਸ਼ਰਾਬ ਵੀ ਇੱਕ ਨਸ਼ਾ ਹੀ ਹੈ ਤੇ ਨਸ਼ੇ ਦੀ ਹਾਲਤ ਐਸੀ ਹੈ ਕਿ ਬਾਈ ਤੇਈ ਚ ਪੰਤਾਲੀ ਲੱਖ ਸ਼ਰਾਬ ਦੀਆਂ ਪੇਟੀਆਂ ਵਿਕੀਆਂ ਸੀ, ਜੋ ਇਸ ਸਾਲ ਇੱਕ ਕਰੋੜ ਸ਼ਰਾਬ ਦੀਆਂ ਪੇਟੀਆਂ ਵੇਚਣ ਦਾ ਟੀਚਾ ਰੱਖੀ ਬੈਠੇ।
ਜੀ।
ਤਾਂ ਗੱਲ ਇਹ ਆ ਕਿ ਸਭ ਹੁਣ ਜਿਹੜਾ ਮਸਲਾ ਹੈ ਨਾ ਉਹ ਇਹੋ ਆ ਕਿ ਸੁਨੀਲ ਜਾਖੜ ਇਸ ਇਲਾਕੇ ਦੇ ਵਿੱਚ ਵੀ ਐਕਟਿਵ ਹੁੰਦੇ ਨਜ਼ਰ ਆ ਰਹੇ ਆ। ਤਾਂ ਰਾਜਾ ਵੜਿੰਗ ਨੇ ਪਿਛਲੇ ਦਿਨ ਹੀ ਕਿਹਾ ਸੀਗਾ ਕਿ ਬਈ ਚੋਣ ਲੜ ਕੇ ਦੇਖ ਲਓ, ਜੇ ਤੁਸੀਂ ਮੈਨੂੰ ਹਰਾਤਾ ਤਾਂ ਫੇਰ ਮੈਂ ਰਾਜਨੀਤੀ ਛੱਡ ਦੂੰ। ਤਾਂ ਇਹਨਾਂ ਨੇ ਕਿਹਾ ਕਿ ਭਾਈ ਇਹ ਜਿਹੜੀ ਗੱਲ ਕਰ ਰਹੇ ਆ, ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਮਤਲਬ ਕਿ ਹੋ ਜਾਏਗਾ ਸਾਰਾ ਕੁਝ, ਮਸਲਾ ਹੱਲ ਹੋਏਗਾ। ਪਰ ਕਾਕਾ ਕੰਬੋਜ ਤੇ ਕਾਕਾ ਕੰਬੋਜ ਤੇ ਉਹਨਾਂ ਨੇ ਕਿਹਾ ਕਿ ਭਾਈ ਕਾਰਵਾਈ ਤੇ ਇਹਨਾਂ ਤੇ ਹੋਣੀ ਚਾਹੀਦੀ ਆ। ਹਾਲਾਂਕਿ ਚੁਣਾਵ ਜਾਂ ਇਲੈਕਸ਼ਨ ਲੜਨ ਦੇ ਮੁੱਦੇ ਤੇ ਕਿਹਾ ਕਿ ਮੁੱਖ ਮੰਤਰੀ ਨੇ ਅੱਖ ਦੇ ਵਿੱਚ ਅੱਖ ਪਾ ਕੇ ਜਦੋਂ ਗੱਲ ਕਰਨ ਨੂੰ ਕਿਹਾ ਸੀਗਾ ਤਦ ਤੁਹਾਡੀ ਜ਼ੁਬਾਨ ਕਿਉਂ ਨਹੀਂ ਚੱਲੀ? ਰਾਜੇ ਵੜਿੰਗ ਨੂੰ ਜਵਾਬ ਦੇ ਦਿੱਤਾ ਹੈ। ਹੁਣ ਬਾਹਰ ਆ ਕੇ ਬੜਕਾ ਮਾਰ ਰਹੇ।
ਜੀ
ਨਾਲ ਕਿਹਾ ਕਿ ਡਰੱਗ ਸਮਗਲਰਾਂ ਤੋਂ ਪੈਸੇ ਲੈਣ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਹੀ ਰਾਜਾ ਵੜਿੰਗ ਦੀ ਜਾਨ ਬਚਾਈ ਸੀ, ਖੁਲਾਸਾ ਕਰ ਗਏ
ਜੀ।
ਇਹ ਤੁਹਾਨੂੰ ਸ਼ਾਇਦ ਨਹੀਂ ਯਾਦ ਹੋਵੇਗਾ ਗੁਰਪ੍ਰੀਤ ਜੀ, ਇੱਕ ਰੌਲਾ ਪੈ ਗਿਆ ਸੀਗਾ, ਉਹ ਕਿਹਦਾ ਮਾਮਲਾ ਸੀਗਾ, ਉਦੋਂ ਵਿਵਾਦ ਪੈਦਾ ਹੋ ਗਿਆ ਸੀਗਾ, ਅਸੈਂਬਲੀ ਤੱਕ ਵੀ ਗੱਲ ਗਈ ਆ। ਅੱਜ ਸੁਨੀਲ ਜਾਖੜ ਨੇ ਉਹ ਗੁੱਸਾ ਵੀ ਕੱਢ ਦਿੱਤਾ ਕਿ ਰਾਜਾ ਵੜਿੰਗ ਦੀ ਜਾਨ ਉਸ ਵੇਲੇ ਮੈਂ ਬਚਾਈ ਸੀ, ਜਿਹੜਾ ਅੱਜ ਮੈਨੂੰ ਵੰਗਾਰ ਰਿਹਾ।
ਹੂੰ
ਜੀ ਗੁਰਪ੍ਰੀਤ ਜੀ।
ਜੀ। ਸੋ ਉਧਰ ਕਹਿੰਦੇ ਵੀ ਜਿਹੜਾ ਸਰਪੰਚ ਦੀ ਮੌਤ ਦੀ ਜਾਣਕਾਰੀ ਸੀ, ਸ਼ਾਇਦ ਖੁਦਕੁਸ਼ੀ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਉਸ 'ਚ ਕੋਈ ਨਵਾਂ ਖੁਲਾਸਾ ਹੋਇਆ?
ਦੇਖੋ, ਦੋ ਪ੍ਰਕਾਰ ਦੀਆਂ ਗੱਲਾਂ ਨੇ।
ਇੱਕ ਤਾਂ ਪਿਓ ਉਹਦਾ ਜਸ਼ਨ ਬਾਵਾ ਦਾ, ਜਿਹੜਾ ਕਿ ਤੇਈ ਚੌਵੀ ਸਾਲ ਦਾ ਸਰਪੰਚ ਸੀ, ਉਹ ਸਾਹਮਣੇ ਆਇਆ ਤੇ ਉਹਨੇ ਇਹ ਗੱਲ ਕਹੀ ਆ ਕਿ ਮੇਰਾ ਮੁੰਡਾ ਇਹਨਾਂ ਦਾ ਹੀ ਵਰਕਰ ਸੀ, ਯਾਨੀ ਫੌਜਾ ਸਿੰਘ ਸਰਾਰੀ ਦੀ ਫੌਜ ਹੈ ਜਿਹੜੀ ਆਮ ਆਦਮੀ ਪਾਰਟੀ ਵਾਲੀ, ਉਹਦਾ ਹੀ ਹਿੱਸਾ ਸੀ, ਸਿਪਾਹੀ ਸੀ।
ਹੂੰ ਜੀ ਜੀ।
ਇਹਨਾਂ ਨੇ ਸਰਪੰਚ ਬਣਾਇਆ ਸੀਗਾ। ਪਹਿਲਾਂ ਕਹਿੰਦੇ ਸੀ ਉਦਾਂ ਹੀ ਬਣਾਵਾਂਗੇ, ਫਿਰ ਇਹਨਾਂ ਨੇ ਕਰ ਕਰਾ ਕੇ ਪੰਦਰਾਂ ਲੱਖ ਰੁਪਈਆ ਹੁਣ ਤੱਕ ਲਿਆ ਸਾਤੋਂ। ਤੇ ਮੁੰਡੇ ਨੂੰ ਇਹ ਸਰਪੰਚੀ ਦੇ ਤੌਰ ਤੇ ਕਹਿ ਲਓ ਕਿ ਜੋ ਕੰਮ ਕਾਰ ਹੁੰਦਾ ਉਹ ਕਰਨਾ ਹੀ ਸਨ ਦਿੰਦੇ।
ਜੀ।
ਇੱਕ ਤੇ ਇਹ ਮਾਮਲਾ ਹੋ ਗਿਆ ਕਿ ਪੈਸਾ ਵਾਰੀ-ਵਾਰੀ ਜਿਹੜਾ ਹੈ ਉਹ ਕਥਿਤ ਤੌਰ ਤੇ ਦਾਅਵਾ ਹੈ ਕਿ ਫੌਜਾ ਸਿੰਘ ਸਰਾਰੀ ਦੇ ਪੀਏ ਨੇ ਵਸੂਲ ਕੀਤਾ। ਹਾਲਾਂਕਿ ਨਾਲ ਉਹਨਾਂ ਨੇ ਕਿਹਾ ਕਿ ਪੈਸਾ ਐਮਐਲਏ ਤੱਕ ਪਹੁੰਚਿਆ ਜਾਂ ਨਹੀਂ, ਇਸ ਗੱਲ ਦੀ ਅਸੀਂ ਕੋਈ ਕਨਫਰਮੇਸ਼ਨ ਨਹੀਂ ਕਰ ਸਕਦੇ। ਅੱਛਾ, ਜੇ ਉਹਦੇ ਬਾਪ ਨੂੰ ਤੁਸੀਂ ਰੋਂਦੇ ਵਿਲਕਦੇ ਨੂੰ ਵੇਖ ਲਓ ਕਿ ਐਡਾ ਸਾਊ ਤੇ ਐਡਾ ਸਾਦਾ ਬੰਦਾ ਕਿ ਬੰਦਾ ਊਂ ਹੀ ਗੱਚ ਭਰ ਜਾਂਦਾ ਹੈ ਜੀ।
ਜੀ।
ਠੀਕ ਹੈ ਸਰ। ਦੂਜੀ ਗੱਲ ਜਿਹੜੀ ਖੁਲਾਸੇ ਦੇ ਰੂਪ ਦੇ ਵਿੱਚ ਸਾਡੇ ਕੋਲ ਵੀ ਕੁਝ ਆਡੀਓਜ਼ ਅੱਜ ਸਵੇਰੇ ਆ ਗਈਆਂ ਸਨ ਤੇ ਇਸ ਤੋਂ ਇਲਾਵਾ ਕੁਝ ਵਾਇਰਲ ਵੀ ਹੋ ਗਈਆਂ ਨੇ ਹੁਣ ਤੇ। ਤਾਂ ਉਹਦੀ ਗੱਲਬਾਤ ਜਿਹੜੀ ਹੈ ਨਾ ਜਸ਼ਨ ਬਾਵਾ ਦੀ, ਉਸ ਇੱਕ ਤੇ ਕੋਈ ਸੈਕਟਰੀ ਆ, ਉਹਦਾ ਵੀ ਮਾਮਲਾ, ਉਹਦੀ ਵੀ ਆਡੀਓ ਆ, ਉਹ ਕਹਿੰਦਾ ਪਿਆ, ਉਹਦੀ ਘਰ ਵਾਲੀ ਸ਼ਾਇਦ ਬੀਡੀਪੀਓ ਆ, ਕਿ ਇਹਦੇ ਤੇ ਪਰਚਾ ਪਾਉਣ ਵਾਸਤੇ ਮਜਬੂਰ ਕਰ ਰਹੇ ਸੀ ਮੈਡਮ ਨੂੰ, ਇਸ ਕਰਕੇ ਅਸੀਂ ਤੇ ਬਦਲੀ ਕਰਾ ਲਈ।
ਜੀ।
ਦੂਜੀਆਂ ਕੁਝ ਰਿਕਾਰਡਿੰਗਾਂ ਦੇ ਵਿੱਚ ਉਹ ਇਹਨਾਂ ਦੇ ਹਾੜੇ ਕੱਢ ਰਿਹਾ ਜਿਹੜਾ ਪੀਏ ਆ ਫੌਜਾ ਸਿੰਘ ਸਰਾਰੀ ਦਾ, ਉਸ ਕਥਿਤ ਆਡੀਓ 'ਚ ਉਹ ਮਤਲਬ ਕਿ ਆਡੀਓ ਵੀ ਨਹੀਂ ਹੈ, ਵੀਡੀਓ ਬਣਾਈ ਗਈ ਆ WhatsApp ਕਾਲ ਦੀ। ਮੇਰੇ ਕੋਲ ਵੀਡੀਓ ਵੀ ਨੇ ਜਿਹੜੀਆਂ WhatsApp ਕਾਲ ਦੀਆਂ ਬਣਾਈਆਂ ਗਈਆਂ ਨੇ।
ਜੀ
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ ਹਾੜੇ ਕੱਢ ਰਿਹਾ ਮੁੰਡਾ ਕਿ ਬਾਈ ਤੁਸੀਂ ਮੇਰਾ ਕੋਈ ਪੱਖ ਪੂਰੋ, ਮੇਰੇ ਨਾਲ ਬੰਦੇ ਤੋਰ ਦਿਓ ਤਾਂ ਕਿ ਕੋਰਮ ਪੂਰਾ ਹੋਵੇ, ਮੇਰੇ ਕੰਮ ਚੱਲਣ, ਲੋਕ ਮੇਰੇ ਤੇ ਦਬਾਅ ਪਾ ਰਹੇ, ਮਤਲਬ ਕਿ।